ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਲੈ ਕੇ, ਜਿੱਥੇ ਸੁਕੇਸ਼ ਚੰਦਰਸ਼ੇਖਰ ਨੇ ਪਟਿਆਲਾ ਹਾਊਸ ਕੋਰਟ ਵਿੱਚ ਪੇਸ਼ੀ ਦੇ ਦੌਰਾਨ ਇੱਕ ਵੱਡਾ ਬਿਆਨ ਦਿੱਤਾ ਹੈ ਤੇ ਅਜਿਹੇ ਦੋਸ਼ ਲਾਏ ਹਨ ਜਿਸ ਨਾਲ ਦਿੱਲੀ ਦੀ ਸਿਆਸਤ 'ਚ ਖਲਬਲੀ ਮਚ ਗਈ ਹੈ। ਦੋ ਸੌ ਕਰੋੜ ਰੁਪਏ ਦੀ ਧੋਖਾਧੜੀ ਦੇ ਦੋਸ਼ 'ਚ ਤਿਹਾੜ ਜੇਲ੍ਹ 'ਚ ਬੰਦ ਸੁਕੇਸ਼ ਚੰਦਰਸ਼ੇਖਰ ਨੇ ਖੁਲਾਸਾ ਕੀਤਾ ਹੈ ਕਿ ਕਿ Aam Aadmi Party ਨੇ ਉਸ ਤੋਂ ਪੰਜਾਹ ਕਰੋੜ ਰੁਪਏ ਬਰਾਮਦ ਕੀਤੇ, ਜਦਕਿ ਜੇਲ੍ਹ ਮੰਤਰੀ ਸਤੇਂਦਰ ਜੈਨ ਨੇ ਉਸ ਤੋਂ ਦਸ ਕਰੋੜ ਰੁਪਏ ਬਰਾਮਦ ਕੀਤੇ ਹਨ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਇਨ੍ਹਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ ਤੇ ਕਿਹਾ, ਮੋਰਬੀ ਘਟਨਾ ਤੋਂ ਧਿਆਨ ਹਟਾਉਣ ਲਈ ਅਜਿਹੇ ਦੋਸ਼ ਲਾਏ ਜਾ ਰਹੇ ਹਨ। ਉੱਥੇ ਹੀ ਤੁਹਾਨੂੰ ਦੱਸ ਦਈਏ, ਪੈਸਿਆਂ ਦੇ ਆਧਾਰ ਤੇ ਸੁਕੇਸ਼ ਚੰਦਰਸ਼ੇਖਰ ਨੂੰ ਤਿਹਾੜ ਦੀ ਰੋਹਿਣੀ ਜੇਲ੍ਹ 'ਚ ਇਕੱਲੇ ਰਹਿਣ ਲਈ ਪੂਰੀ ਬੈਰਕ ਦਿੱਤੀ ਗਈ ਸੀ। ਕੁਝ ਮਹੀਨੇ ਪਹਿਲਾਂ ਤਿਹਾੜ 'ਚ ਉਸਦੀ ਆਲੀਸ਼ਾਨ ਜ਼ਿੰਦਗੀ ਨਾਲ ਜੁੜਿਆ ਇੱਕ ਸੀਸੀਟੀਵੀ ਵੀ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਸੁਕੇਸ਼ ਪੂਰੀ ਬੈਰਕ ਨੂੰ ਪਰਦਿਆਂ ਨਾਲ ਢੱਕ ਕੇ ਸਾਰੀਆਂ ਸਹੂਲਤਾਂ ਨਾਲ ਆਪਣੀਆਂ ਸਜ਼ਾ ਕੱਟਦਾ ਨਜ਼ਰ ਆ ਰਿਹਾ ਸੀ।
What is your involvement with this entire liquor issue, liquor case?
I've, I have given it in writing already that how close I've been to them, and I'm going to expose each one of them. Each one of them will be exposed by me.
So do you expect that more people to be arrested?
Absolutely.
Is this a pol- uh, it's being said that you are raising allegations falsely to, to sort of get away with what is being alleged against you.
No, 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 no. No, no, no. That's all wrong. This is only the truth. There, there's nothing like that. There's nothing like
Sukesh, besides uh, Satyendra Jain and Manish Sisodia, who all are you, do you feel are involved in the case?
that. Mister Kejriwal, Mister Kejriwal, Arvind Kejriwal.
Is he the kingpin, you according to you?
Yes, absolutely. He's the Wazir and he will be taken to task very soon.
Bureau report, S M Z news Punjab.